ਭਰਾ ਦੀ ਬਾਈਕ ਹੋ ਗਈ ਜੇ ਖਰਾਬ, ਇਹਦਾ ਪਤਾ ਨਹੀਂ ਕੀ ਪੈਣਾ।
ਕਰੈਂਕਰ ਦਾ ਕੰਮ ਹੋਣਾ।
ਕੈਂਕਰ ਦਾ ਕੰਮ ਤੇ ਹੋਰ ਕਿਹੜਾ ਕੰਮ ਹੋਣ ਵਾਲਾ?
ਇੰਜਨ ਸਾਰੇ ਦਾ।
ਇੰਜਣ ਦਾ ਕੰਮ ਹੋਣ ਵਾਲਾ ਵਾ। ਕਹਿੰਦੇ ਆ ਵਧੀਆ ਤੇਲ ਤੇ ਇਹ ਪਵਾ ਲਓ।
ਆਹ ਫਿਲਟਰ ਹੁੰਦਾ ਛੋਟਾ।
ਹੂੰ ਹੂੰ
ਇੱਕਾ ਫਿਲਟਰ।
ਲੋ ਜੀ, ਕੰਮ ਤੇ ਇੱਧਰ ਪੂਰਾ ਹੀ ਖਰਾਬ ਜੇ, ਸਰਵਿਸ ਹੋਈ ਨੂੰ ਵੀ ਟਾਈਮ ਹੋ ਗਿਆ। ਗੁੱਡ ਮਾਰਨਿੰਗ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਜਿਹਦਾ ਨਾਮ ਹੈ Jass Fitness Blogs। ਤੇ ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਹਾਂ, ਆਪਾਂ ਅੱਜ ਚੱਲੇ ਸੀ ਸਕੂਟਰੀ ਦੀ ਸਰਵਿਸ ਕਰਾਉਣ, ਜਿਹੜੀ ਕਿ ਬੜੀ ਖਰਾਬ ਕਰਨ ਦੀ ਸੀ ਬਹੁਤੇ ਦਿਨਾਂ ਤੋਂ ਤੇ ਟਾਈਮ ਆਪਣਾ ਲਿਆ ਨਹੀਂ ਸੀ ਲੱਗ। ਤੇ ਅੱਜ ਮੈਂ ਕਿਹਾ ਅੱਜ ਛੁੱਟੀ ਕਰਕੇ ਤੇ ਆਪਾਂ ਵੀਡੀਓ ਬਣਾ ਲਾਂਗੇ, ਨਾਲੇ ਵਲੋਗ ਬਣਾ ਲਾਂਗੇ ਤੇ ਨਾਲੇ ਚਾਰ ਪੰਜ ਘਰ ਦੇ ਕੰਮ ਕਰ ਲਵਾਂਗੇ। ਤੇ ਸਕੂਟਰੀ ਦੀ ਸਰਵਿਸ ਹੁਣ ਆਪਾਂ ਕਰਾ ਕੇ ਤੇ ਫਿਰ ਤੁਹਾਨੂੰ ਵਿਖਾਉਂਦੇ ਅੱਗੇ ਦੀ ਵੀਡੀਓ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਦਿਓ ਸਾਡਾ ਚੈਨਲ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਜੋ ਹਰ ਵੀਡੀਓ ਤੁਹਾਨੂੰ ਸਾਡੇ ਚੈਨਲ ਦੀ ਸਭ ਤੋਂ ਟੌਪ ਤੇ ਸ਼ੋਅ ਹੁੰਦੀ ਰਹੇ। ਤੇ ਮਿਲਦੇ ਹਾਂ, ਆਜੋ। ਚੱਲ ਵੀ ਆਪਣਾ ਸ਼ਹਿਰ ਘੁੰਮ ਲਈਏ ਥੋੜ੍ਹਾ ਜਿਹਾ। ਇਹ ਹੈਗਾ ਆਪਣਾ ਦਰਬਾਰ ਸਾਹਿਬ ਦੀ ਪਾਰਕਿੰਗ ਤਰਨਤਾਰਨ ਵਾਲਾ ਸਾਹਿਬ ਦੀ। ਇੱਧਰ ਆਪਣਾ ਘਰ ਆ ਮੇਨ। ਆਪਾਂ ਆਏ ਹੁਣ ਸਕੂਟਰ ਦੀ ਸਰਵਿਸ ਕਰਾਉਣ।
ਮੇਰੀ ਗੱਲ ਸੁਣ, ਦੁਕਾਨ ਤੇ ਦੁਕਾਨ ਉਹਦੀ ਚੱਲੀਏ।
ਟਾਇਰ ਚੇਂਜ ਕਰਾਉਣ ਵਾਲਾ ਸੀ, ਟਾਇਰ ਚੇਂਜ ਕਰਾਉਣ ਵਾਲਾ ਟਾਇਰ ਚੇਂਜ ਕਰਾਇਆ।
ਚੱਲ ਚੱਲੀਏ, ਠੀਕ ਆ।
ਇੱਧਰੋਂ ਭਰਾ ਦੀ ਬਾਈਕ ਹੋ ਗਈ ਜੇ ਖਰਾਬ, ਇਹਦਾ ਪਤਾ ਨਹੀਂ ਕੀ ਪੈਣ ਵਾਲਾ ਵਾ।
ਉਹਨੂੰ ਵਿਖਾ ਕੇ ਸਾਈ, ਉਹਨੂੰ ਕੋ ਸਾਈ ਫੜਾ ਦਈਏ ਉਹਨੂੰ।
ਕੀ ਪੈਣ ਵਾਲਾ ਇਹਦਾ ਬਾਈਕ ਦਾ?
ਤਾਂ ਉਹਨੂੰ ਵਿਖਾ ਦੇ, ਫੜ ਲਈ ਚਾਬੀ।
ਕੈਂਕਰ ਦਾ ਕੰਮ ਹੋਣਾ, ਕਰੈਂਕਰ ਦਾ ਕੰਮ ਹੋਣਾ,
ਹੈ ਕੈਂਕਰ ਦਾ ਕੰਮ ਤੇ ਹੋਰ ਕਿਹੜਾ ਕੰਮ ਹੋਣ ਵਾਲਾ?
ਇੰਜਨ ਸਾਰੇ ਦਾ।
ਇੰਜਣ ਦਾ ਕੰਮ ਹੋਣ ਵਾਲਾ ਵਾ। ਬਹੁਤਾ ਜ਼ਿਆਦਾ ਹੀ ਕੰਮ ਖੁੱਲ੍ਹਾ ਪਿਆ ਇਹਦਾ ਮੋਟਰਸਾਈਕਲ ਦਾ। ਤੇ ਸ਼ਾਮ ਦੇ 6-7 ਵੱਜ ਜਾਣੇ।
ਤੁਸੀਂ ਨਾ ਯਾਰ ਵਿੱਚ ਬੋਲੋ।
ਆਪਾਂ ਮੈਂ ਕਿਹਾ ਕਰਾ ਲਈਏ ਤੇਲ ਚੇਂਜ ਗੱਡੀ ਦਾ। ਗੱਡੀ ਚੱਲਦੀ ਸੀ ਰੁਕ ਰੁਕ ਕੇ ਤੇ ਨਾਲੇ ਟਾਇਰ ਡੋਲਦਾ ਸੀ ਇਹਦਾ। ਤੇ ਕੰਮ ਕਰਾਓ ਇਹਦਾ ਮੈਂ ਕਿਹਾ ਰੱਜ ਕੇ ਇੱਕ ਵਾਰੀ।
ਮੈਂ ਤੇ ਕੀਤਾ ਸੀ ਫੋਨ ਕੱਲ ਤੇ ਕਹਿੰਦੇ ਹੋ ਗਿਆ।
ਆਹ ਹੈਗਾ ਆਪਣਾ ਤਰਨਤਾਰਨ ਸਾਹਿਬ, ਮੇਨ ਰੋਡ ਤੇ ਹੀ ਆ ਇਹਨਾਂ ਦੀ ਦੁਕਾਨ, ਆਪਣੇ ਯਾਰ ਬੇਲੀ ਆ ਵੀ।
ਸਵਾਦ ਹੁੰਦਾ, ਚੈੱਕ ਕਰਾ ਲਾ, ਆਪਾਂ ਉੱਥੇ ਜਾ ਕੇ ਪੈਸੇ ਫੜ ਲਿਆ।
ਚਲੋ ਜੀ, ਆਪਾਂ ਚੱਲੀਏ ਆਪਣੀ ਸਕੂਟਰੀ ਵੱਲ। ਮੈਂ ਕਿਹਾ ਗੱਡੀ ਦਾ ਤੇਲ ਚੇਂਜ ਹੋਣ ਵਾਲਾ, ਮੁੰਡੇ ਨੂੰ ਦੇ ਦਈਏ ਗੱਡੀ ਡਿੱਗੀ ਜਾਂ ਤੇਲ ਕੱਢ ਕੇ।
ਆਪਾਂ ਚੱਲੀਏ ਉਹਦੀ ਦੁਕਾਨ ਤੇ, ਮੈਨੂੰ ਤਾਂ ਵਾ ਯਾਰ, ਉਹ ਦੂਜਾ ਬੰਦਾ ਮੰਗਣ ਦਾ ਕਾਹਲਾ ਪੈਣ ਦਿਆ, ਬਾਅਦ ਚੋਂ ਕੰਮ ਨਾ ਖਰਾਬ ਹੋ ਜਾਏ, ਹੋਰ ਨਹੀਂ ਗੱਲ। ਉਸਤਾਦ ਨੂੰ ਟਰਾਈ ਲਾਉਣ ਦੇ ਪੈਸੇ ਆਪਾਂ ਉਸਤਾਦ ਇੱਥੋਂ ਪਵਾ, ਇੱਥੋਂ ਪਵਾ ਲਾਂਗੇ ਤੇਰੇ ਉਹਦਾ ਨੰਬਰ ਹੈਗਾ ਮੇਰੇ ਕੋਲ।
ਤੇਲ ਡਿੱਗੀ 'ਚ ਹੀ ਪਿਆ ਜਿਹਦਾ। ਤੇਲ ਲਿਆਂਦਾ ਆਪਾਂ ਕੈਸਟਰੋਲ ਦਾ, ਕਹਿੰਦੇ ਆ ਵਧੀਆ ਤੇਲ ਤੇ ਇਹ ਪਵਾ ਲਓ 3X Castrol.
ਲਓ ਵੀ ਦਿਆ ਜਰਾ ਚੱਕ ਇੰਜਣ। ਹੁਣ ਆਪਾਂ ਉਹ ਇੰਜਣ 'ਚ ਤੇਲ ਮੈਨੂੰ ਲੱਗਦਾ ਆ ਗਈ ਸਰਵਿਸ ਹੋਈ ਨੂੰ ਵਾਹਵਾ ਟਾਈਮ ਹੋ ਗਿਆ ਇਹਦੀ ਨੂੰ।
ਵਾਹਵਾ ਟਾਈਮ ਹੋ ਗਿਆ, ਵਾਹਵਾ ਚਿਰ ਦੀ ਹੋਈ ਕਿਤੇ।
ਵਾਹ ਵਾਹਵਾ ਚਿਰ ਦੀ ਹੋਈ ਆ। ਇਹ ਹੁਣ ਕੰਮ ਖਰਾਬ ਕਰਨ ਦੀ ਸੀ, ਸਹੀ ਨਹੀਂ ਚੱਲਦੀ, ਤੇ ਮੈਂ ਕਿਹਾ ਕਰਾ ਲਈਏ ਇਹਦਾ ਕੰਮ, ਇਹ ਨਾ ਇੰਜਣ ਹੀ ਰੁਕ ਜੇ। ਬਾਅਦ ਜਿੱਥੇ 1500 ਲੱਗਣਾ ਤੇ ਕੁੜੀਆ 4-5 ਹਜ਼ਾਰ ਲੱਗ ਕੇ ਛੁੱਟੇ ਕੰਮ। ਇਹ ਹੈਗਾ ਜੀ ਆਪਣਾ ਤਰਨਤਾਰਨ ਦਾ ਮੇਨ ਰੋਡ ਤੇ ਇੱਧਰ ਹੈਗਾ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵਾਲਾ। ਇਹ ਰੋਡ ਨੂੰ ਜਾਂਦੀ ਆ ਰੋਡ ਮੇਨ, ਜਿੱਧਰ ਟ੍ਰੈਫਿਕ ਗੱਡੀਆਂ ਵੱਡੀਆਂ ਵਗੈਰਾ ਜਾਂਦੀਆਂ। ਆ ਜਾ ਬਈ ਮਿੱਤਰਾ, ਜਲਦੀ ਜਲਦੀ ਕਰਦੇ ਕੰਮ। ਮੈਂ ਤਾਂ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਅਜੇ ਤੇ ਸਿੱਧੇ ਇੱਧਰ ਨੂੰ ਆ ਗਏ ਹਾਂ। ਬਾਅਦ ਚ ਜਾ ਕੇ ਘਰੇ ਰੋਟੀ ਖਾਵਾਂਗੇ, ਕੰਮ ਤੋਂ ਕਰ ਲਈ ਸੀ ਅੱਜ ਛੁੱਟੀ। ਕੰਮ ਵੀ ਜ਼ਰੂਰੀ ਆ ਤੇ ਇਹ ਵੀ ਕੰਮ ਜ਼ਰੂਰੀ, ਫਿਰ ਇਹ ਕੰਮ ਕਰਨੇ ਹੀ ਪੈਣੇ ਆ। ਇੱਥੇ ਵਾਹਵਾ ਚਿਰ ਹੀ ਹੋ ਗਿਆ ਕੰਮ ਨੂੰ ਤੁਹਾਨੂੰ ਇੱਧਰ।
ਇਹਨੂੰ ਮੈਨੂੰ ਮੈਂ ਏਜੰਸੀ 'ਚ ਹਟ ਗਿਆ ਵਾਂ, 8 ਸਾਲ ਏਜੰਸੀ 'ਚ ਲਾਏ ਮੈਂ।
ਪਹਿਲਾਂ ਏਜੰਸੀ ਏਜੰਸੀ ਚ ਨਹੀਂ ਸੀ? ਹਾਂ, ਮੈਂ ਅੱਗੇ ਏਜੰਸੀ 'ਚ।
ਏਜੰਸੀ 'ਚ ਹਟ ਗਿਆ ਮੈਂ, ਹਾਂ। ਸਰਟੀਫਿਕੇਟ ਬਣੇ ਮੇਰੇ ਸਾਰੇ। ਹੁਣ ਮੈਂ ਆਪਦੀ ਦੁਕਾਨ ਪਾਉਣੀ ਯਾਰ ਵੱਖਰੀ।
ਹਾਂ ਹਾਂ। ਨਹੀਂ, ਆਪਦੀ ਦਾ ਵੱਖਰਾ ਵਧੀਆ ਕੰਮ ਆ।
ਮੈਂ ਵੱਖਰਾ ਇਹਨਾਂ ਨਾਲੋਂ ਵੱਖਰਾ ਕਰਨ ਲੱਗਾ ਵਾਂ।
ਹੂੰ
ਮੈਨੂੰ ਸਾਰਾ ਕੰਮ ਆਉਂਦਾ, ਸਕੂਟਰੀ, ਮੋਟਰਸਾਈਕਲ, ਟੂ ਵੀਲਰ ਜਿਹੜਾ ਮਰਜ਼ੀ ਲੈ ਆਓ, ਜਾਮਾ ਜੂਮਾ ਟੂ ਵੀਲਰ ਜਿਹੜੇ ਮਰਜ਼ੀ ਲੈ ਆਓ, ਮੈਂ ਸਾਰਾ ਕਰ ਲੈਣਾ ਕੰਮ।
ਹੂੰ ਕੋਈ ਗੱਲ ਨਹੀਂ, ਕਰਿਓ ਵੀਰ ਨਾਲ ਕੰਟੈਕਟ ਤੁਸੀਂ।
ਹਾਂ, ਹੁਣ ਮੈਂ ਆਪਦੀ ਦੁਕਾਨ ਪਾਉਂਗਾ ਨਾ, ਸਾਰੇ ਗਾਹਕ ਆਉਂਦੇ ਆਪਣੇ ਤੋਂ।
ਇਹ ਤਰਨਤਾਰਨ ਆਪਣੇ ਬਾਈ ਜੀ ਆ, ਸਾਰਾ ਕੰਮ ਜਾਣਦੇ ਆ ਮੋਟਰਸਾਈਕਲ ਤੋਂ, ਜੋ ਮਰਜ਼ੀ ਲੈ ਆਓ। ਹੀਰੋ ਹੋਂਡਾ ਏਜੰਸੀ 'ਚ ਵੀ ਕੰਮ ਕਰਦੇ ਰਹੇ ਵੀਰ ਮੇਰਾ।
ਟੂ ਵੀਲਰ ਜਿੰਨੇ ਸਾਰੇ ਮੋਟਰਸਾਈਕਲ ਕਰ ਲੈਣਾ, ਜਾਮਾ, ਰੈਡ ਮਾਰਾ ਸਾਰੇ ਹੀ।
ਹੂੰ ਹੂੰ
ਜਾਮੇ ਵਾਲਿਆਂ ਦੇ ਇੱਥੋਂ ਕੋਈ ਹੱਥ ਨਹੀਂ ਪਾਉਂਦਾ। ਵੇਲਾ ਮੈਂ ਕਰਦਾ ਵਾਂ ਕੰਮ ਜਾਮੇ ਵਾਲਿਆਂ ਦਾ ਵੀ।
ਨਹੀਂ ਪਾਉਂਦਾ ਨਹੀਂ ਕੋਈ ਜਲਦੀ ਤੇ। ਉਹ ਨਾਲੇ 8 ਸਾਲ ਲਾਏ ਆ, ਪਤਾ ਲੱਗਦਾ ਇਹ ਕੰਮ ਕੀਤਾ ਹੋਇਆ ਵਾ।
ਉਹੀ ਨਾ, ਏਜੰਸੀ 'ਚ 8 ਸਾਲ ਲਾਏ ਆ ਤੇ ਸਰਟੀਫਿਕੇਟ ਸਾਰੇ ਬਣੇ ਮੇਰੇ ਜਿੰਨੇ ਹੈਗੇ ਆ।
ਹੂੰ
ਤੇ ਘੱਟਾ ਵੇਖੀ ਹੁਣ ਇਧਰੇ, ਘੱਟਾ ਵੇਖ ਕਿੰਨਾ ਲੈ।
ਹੂੰ ਕੰਮ ਜ਼ਿਆਦਾ।
ਸਰਵਿਸ ਲੇਟ ਹੋ ਗਈ ਆ ਕਿਤੇ।
ਕੰਮ ਕਰਕੇ ਨਹੀਂ ਟਾਈਮ ਲੱਗਾ ਕਦੀ ਇਹਦਾ। ਇਹ ਵੀ ਹੁਣ ਛੁੱਟੀ ਮਾਰੀ, ਮੈਂ ਕਿਹਾ ਕਰਾ ਲਈਏ ਕੰਮ।
ਨਹੀਂ ਚੱਲ ਵਧੀਆ ਕੀਤਾ ਵਾ ਸਗੋਂ।
ਹਾਂ, ਉਧਰ ਲੱਗਾ ਆਪਣਾ ਭਰਾ ਬੈਠਾ ਜੇ, ਉਹ ਵੀ ਕਹਿੰਦਾ ਕੰਮ ਮੇਰਾ ਵੀ ਖਰਾਬ ਹੋਇਆ ਕਰਦਾ ਮੋਟਰਸਾਈਕਲ ਦਾ ਤੇ ਕਰਾ ਹੀ ਲਵਾਂ ਚੇਂਜ। ਇਹ ਵੀ ਜਰਾ ਭਜਾਉਂਦਾ ਰਿਹਾ, ਭਜਾਉਂਦਾ ਰਿਹਾ ਕੰਮ ਦੇ ਤੇ।
ਪੈਟਰੋਲ ਹੈਗਾ ਨਾ ਵਿੱਚ? ਪੈਟਰੋਲ ਹੈਗਾ ਨਾ ਵਿੱਚ?
ਹਾਂ,
ਬਸ ਠੀਕ ਆ। ਉਹ ਕਾਰਬੋਰੇਟਰ ਸਾਫ਼ ਕਰਨਾ ਆਪਾਂ, ਖੋਲਣਾ ਵਾ ਜਿਹੜੀ ਚੀਜ਼ ਨਾ, ਆਹ ਖੋਲਣਾ ਵਾ ਕਾਰਬੋਰੇਟਰ, ਠੀਕ ਆ।
ਕੀ ਕੀ ਹੈਗਾ? ਅੱਛਾ।
ਆਹ ਫਿਲਟਰ ਹੁੰਦਾ ਛੋਟਾ ਟਿੱਕਾ ਫਿਲਟਰ।
ਹੂੰ ਹੂੰ ਸਕੂਟਰੀ ਦਾ ਕੰਮ ਤੇ ਬਈ ਜ਼ਿਆਦਾ ਹੀ ਖਰਾਬ ਜੀ।
ਆ ਸਾਰਾ ਹੀ ਗੰਦ ਹੀ ਜੰਮਿਆ ਪਿਆ।
ਇਹ ਨਵਾਂ ਪਊਗਾ ਕਿ ਕਿੱਦਾਂ?
ਨਹੀਂ, ਇਹੋ ਸਾਫ਼ ਹੋ ਜਾਣਾ ਵਾ।
ਇਹ ਹੋ ਜਾਣਾ।
ਆਵੇ ਇੰਨਾ, ਆਵੇ ਕਿੰਨਾ ਗੰਦ ਜੰਮਿਆ ਪਿਆ ਦੇ ਵਿੱਚ ਅੰਦਰ ਵੀ।
ਲੋ ਜੀ, ਕੰਮ ਤੇ ਇੱਧਰ ਪੂਰਾ ਹੀ ਖਰਾਬ ਜੇ। ਸਰਵਿਸ ਹੋਈ ਨੂੰ ਵੀ ਟਾਈਮ ਹੋ ਗਿਆ, ਜਦੋਂ ਦੀ ਲਿਆਂਦੀ ਵਿਚਾਰੀ ਕਰਾਈ ਨਹੀਂ ਇਹਦੀ। ਇਹ ਮੈਂ ਅੱਜ ਹਾਲਤ ਕਰਦੀ ਆ ਸਹੀ ਇਹਦੀ ਵੀ। ਤੇਲ ਜੰਮਿਆ ਪਿਆ ਪੂਰਾ। ਅਸੀਂ ਫਿਰ ਇਦਾਂ ਹੀ ਆ ਗਏ। ਮੈਂ ਕਿਹਾ ਕਿ ਅੱਜ ਪੱਗ ਪੁੱਗ ਵਗੈਰਾ ਬੰਨਣੀ ਆ, ਆਰਾਮ ਨਾਲ ਬਹਿ ਕੇ। ਰੋਟੀ ਵੀ ਨਹੀਂ ਖਾਧੀ ਸਵੇਰ ਦੀ ਅਜੇ, ਕੰਮ ਕਰਾ ਲਈਏ। ਮੈਂ ਕਿਹਾ ਇਹ ਕੰਮ ਜ਼ਰੂਰੀ ਆ, ਮੇਨ ਆ, ਤੇ ਇਹ ਕੰਮ ਹੋ ਜਾਊਗਾ ਤੇ ਬਾਅਦ ਚ ਰੋਟੀ ਪਾਣੀ ਵੀ ਖਾ ਲਵਾਂਗੇ ਆਪਾਂ ਜਾ ਕੇ। ਅੱਜ ਦਾ ਜਿਹੜਾ ਦਿਨ ਆ ਬਹੁਤ ਜ਼ਿਆਦਾ ਹੀ ਗਰਮੀ ਵਾਲਾ ਹੋ ਗਿਆ। ਔਰ ਜੇ ਉੱਥੇ ਜਦੋਂ ਟਾਇਰ ਚੇਂਜ ਕਰਾਇਆ, ਉਹ ਅੰਕਲ ਨੇ ਵੀ ਕਾਫੀ ਮਤਲਬ ਹੈਲਪ ਕਰਤੀ ਸੀ ਕਿ ਟਾਈਮ ਨਾਲ ਹੀ ਚੇਂਜ ਕਰਤਾ, ਵਾਕਫ ਹੀ ਆਪਣੇ, ਤੇ ਕਹਿੰਦੇ ਕਿ ਤੈਨੂੰ ਖੜਨਾ ਨਾ ਪਵੇ। ਮੈਂ ਕਿਹਾ ਅੰਕਲ ਜੀ ਕਰ ਦਿਓ, ਜ਼ਰੂਰੀ ਹੈ ਕੰਮ ਮੈਂ ਕਿਹਾ ਆਪਣਾ। ਤੇ ਪਹਿਲਾਂ ਆਪਣਾ ਕੰਮ ਕਰਤਾ, ਬਹੁਤ ਬਹੁਤ ਮੈਂ ਨਾ ਧੰਨਵਾਦ ਹੀ ਅੰਕਲ ਦਾ। ਤੇ ਗਰਮੀ ਮਿੱਤਰੋ ਹੋ ਚੱਲੀ ਜੇ ਪੂਰੀ, ਅਜੇ ਦਿਨ ਦੇ 12 ਵਜੇ ਆ ਤੇ ਗਰਮੀ ਕਹਿੰਦੀ ਕਿ ਕੋ ਕੱਖ ਨਾ ਮੈਨੂੰ, ਔਖਾ ਹੀ ਆ ਕੰਮ ਇਸ ਟਾਈਮ ਤੇ। ਤਾਂ ਅਜੇ ਕੰਮ ਕਰਾ ਕੇ ਸਕੂਟਰੀ ਦਾ, ਫਿਰ ਮਾਰਕੀਟ ਦੇ ਦੋ ਤਿੰਨ ਕੰਮ ਕਰਨੇ, ਅੱਜ ਪੱਖੇ ਵੀ ਟੰਗਣੇ। ਅੱਜ ਪੱਖੇ ਤੋਂ ਤੁਹਾਨੂੰ ਟੰਗਣ ਦਾ ਵਲੋਗ ਵਿਖਾਉਂਦੇ ਆ ਕਿ ਪੱਖੇ ਕਿੱਦਾਂ ਲਾਈਦੇ ਤੇ ਕਿੱਦਾਂ ਟੰਗੀਦੇ ਆ। ਮੇਰਾ ਕੰਮ ਹੀ ਨੌਸ਼ਹਿਰੇ ਪੰਨੂਆਂ ਨਾ, ਉੱਥੇ ਹੀ ਹੁੰਨਾ ਮੈਂ। ਇਹ ਤੇ ਹੁਣ ਸਕੂਟਰੀ ਨਾਲ ਦੀ ਲੈ ਜਾਂਦੀ ਆ ਉਹਨੂੰ। ਮੈਂ ਕਿਹਾ ਅੱਜ ਤੂੰ ਜਾ, ਤੈਨੂੰ ਮੈਂ ਛੱਡ ਆਉਣਾ। ਤੇ
ਮੈਂ ਵੀ ਯਾਰ ਆਪਦੀ ਕਰਨੀ ਆ ਦੁਕਾਨ, ਠੀਕ ਨਹੀਂ?
ਹੂੰ ਹੂੰ
ਕਿਉਂ ਵੀ ਮੈਂ ਏਜੰਸੀ ਹੀਰੋ ਦੀ ਏਜੰਸੀ, ਹਾਂਡੇ ਦੀ, ਠੀਕ ਆ, ਸਾਰੀਆਂ ਏਜੰਸੀਆਂ 'ਚ ਮੈਂ ਲਾਏ ਆ। ਸਭ ਤੋਂ ਜ਼ਿਆਦਾ ਮੈਂ ਲਾਇਆ ਵਾ ਹੀਰੋ ਏਜੰਸੀ 'ਚ।
ਹੂੰ ਹੂੰ ਅੱਛਾ।
6 ਸਾਲ ਕੱਲਾ ਹੀਰੋ ਏਜੰਸੀ 'ਚ ਲਾਏ ਮੈਂ, ਫੋਰਮੈਨ ਰਿਹਾ ਉੱਥੇ।
ਹੂੰ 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 ਐਕਸਪੀਰੀਅੰਸ ਹੀ ਵਾਧੂ ਹੋ ਜਾਂਦਾ ਵਾ, ਨਿੱਕੇ ਛੋਟੇ ਮੋਟੇ ਕੰਮ ਦਾ ਉਦਾਂ ਹੀ ਪਤਾ ਲੱਗ ਜਾਂਦਾ ਹੱਥ ਲਾਏ।
ਬਾਕੀ ਮੈਂ ਸਾਲ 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 ਹੁਣ ਆ ਗਿਆ ਹੜਿਆ, ਹੁਣ ਆਪਦੀ ਸ਼ੋਪ ਪਾਉਣੀ ਆ, ਪਾ ਕੇ ਤੇ ਵੇਖੀ ਜਾਈ ਤੂੰ, ਹੁਣ ਹਨੇਰ ਹੀ ਪਾਉਣਾ ਆਪਾਂ।
ਹੂੰ ਹੂੰ
ਆ ਪ੍ਰਿਥਵੀ ਮੇਰੇ ਤੋਂ ਕਰਾਉਂਦਾ ਕੰਮ, ਪ੍ਰਿਥਵੀ ਸਾਰੇ ਮੇਰੇ ਤੋਂ ਕਰਾਉਂਦੇ ਆ।
ਹੂੰ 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 ਮਹੱਲੇ ਵਾਲੇ ਤਾਂ ਮੈਨੂੰ ਲੱਗਦਾ ਇੱਧਰ ਹੀ ਆਉਂਦੇ ਸਾਰੇ ਤੇ। ਹੈਂ?
ਪਹਿਲਾਂ ਪ੍ਰਿਥਵੀ ਪੱਟੀਓ ਕਿਤੇ ਕਰਾਇਆ ਤੇ ਪ੍ਰਿਥਵੀ ਨੂੰ ਪਤਾ ਨਹੀਂ, ਕਹਿੰਦਾ ਤੂੰ ਏਜੰਸੀ 'ਚ ਹੁੰਨਾ, ਕਿਸੇ ਨੂੰ ਇਹ ਨਹੀਂ ਪਤਾ ਕਿ ਆ ਗਿਆ ਮੈਂ, ਤਾਂ ਕਰਕੇ ਹੁਣ ਸਾਰੇ ਮੇਰੇ ਤੋਂ ਆਉਣ ਲੱਗ ਪਏ ਆ।
ਹਾਂ ਹਾਂ ਹਾਂ। ਉਹ ਨਹੀਂ, ਨਾਲੇ ਵਧੀਆ ਲਾਗੇ ਬੰਨੇ ਦਾ ਇਹੋ ਤੇ ਫਾਇਦਾ ਹੁੰਦਾ ਤੇ ਬੰਦਾ ਭੱਜ ਕੇ ਕੰਮ ਕਰਾ ਆਉਂਦਾ ਜਾ ਕੇ। ਤੇਲ ਨਿਕਲਿਆ ਨਹੀਂ ਇਹਦਾ,
ਤੇਲ ਹੋਊਗਾ ਹੀ ਨਹੀਂ,
ਹੋਊਗਾ ਹੀ ਨਹੀਂ, ਹੈ ਹੀ ਨਹੀਂ, ਨਿਕਲਿਆ ਹੀ ਨਹੀਂ ਤੇਲ ਤੇ।
ਉਦਾਂ ਦੇ ਉਹਦਾ ਹੀ ਚਲਾਉਂਦੇ ਜੀ।
ਆਹ
ਤੇ ਤੇਲ ਉਹੀ ਪਾ ਲਿਓ ਵਿੱਚੋਂ ਜਿਹੜਾ ਕੱਢਣਾ ਵਾ।
ਇੰਜਨ ਦਾ ਨਾ ਕੰਮ ਹੋ ਗਿਆ ਹੋਵੇ,
ਹੈਂ ਲਵਲੀ ਜੀ, ਮੈਂ ਤੇਲ ਉਹੀ ਪਾ ਲਿਓ, ਉਹ ਕੈਨੀ ਵਾਲਾ ਹੀ।
ਕਿੱਦਾਂ ਜਿਹੜਾ ਉਹ
ਸਾਫ਼ ਹੀ ਕਰਨਾ ਮਾੜਾ ਮੋਟਾ।
ਉਹ ਪੈਟਰੋਲ ਹੀ ਪਾਉਣਾ ਵਾ, ਉਹ ਸਾਫ਼ ਸੂਫ ਕਰਨ ਨੂੰ।
ਸਾਫ਼ ਕਰਨ ਨੂੰ ਪੈਟਰੋਲ, ਉਹ ਵੀ ਮੈਂ ਤੇਰਾ ਉੱਥੇ ਕੱਢ ਆਇਆ ਵਾਂ।
ਉਹ ਇਹ 'ਚ ਪਾ ਲਿਓ, ਇਹ 'ਚੋਂ ਕੱਢਣ ਨਾਲੋਂ।
ਨਹੀਂ, ਮੈਂ ਉੱਥੇ ਕੱਢ ਆ, ਇੱਥੋਂ ਕੱਢ ਲੈਣਾ ਵੱਖਰਾ ਆਪਾਂ। ਉਹ ਮੈਂ ਉੱਥੇ ਕੱਢ ਆਇਆ।
ਬਹੁਤੀ ਜੰਦੀ ਜ਼ਿਆਦਾ ਹਾਲਤ
ਉਹ ਕਿਹੜਾ ਕੰਮ ਆਉਣਾ ਹੁਣ ਆਪਣੇ।
ਨਹੀਂ, ਉੱਧਰ ਸਮਾਨ ਨਹੀਂ ਧੋਣਾ ਤੁਸੀਂ ਮਾਮਾ
ਖਰਾਬ ਹੋਈ ਪਈ ਆ।
ਧੋ ਲਿਆ।
ਉੱਥੇ? ਨਹੀਂ ਧੋਣਾ ਵਾ, ਹੋਰ ਪਿਆ ਹਲੇ ਤੇ ਵੇਖੀ ਤੂੰ ਕਿੰਨਾ ਕੁ ਧੋਣ ਵਾਲਾ ਹਲੇ।
ਇਹ ਕੰਮ ਕਰਾਉਣੇ ਕਿਹੜਾ ਸੌਖੇ ਆ।
ਕਿੱਦਾਂ? ਹਾਂਜੀ, ਖੁੱਲ ਜਾਂਦੀ ਆਪੇ।
ਲੋਕ ਲਾਉਣਾ ਪੈਣਾ। ਆਪਣਾ ਆਈਫੋਨ ਦਾ ਹੋ ਗਿਆ ਸੀ ਕੰਮ, ਗਰਮੀ ਬਹੁਤ ਜ਼ਿਆਦਾ ਹੈ ਤੇ ਟੈਂਪਰੇਰੀ ਲੋਕਡ ਹੋ ਗਿਆ ਸੀ ਆਈਫੋਨ, ਅੱਗੇ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਚੁੱਕਾ ਹੈ।
ਕਦੀ ਸਾਫ਼ ਨਹੀਂ ਕਰਾਇਆ।
ਸਾਫ਼ ਕੀ ਹੋਣਾ, ਹੁਣ ਇੱਥੇ ਆ ਗਏ, ਹੁਣ ਆਪੇ ਸਾਰਾ ਕੁਝ ਹੋਊਗਾ ਤੇ।
ਸਾਰੇ ਕੱਢ ਦੇਣੇ ਆਪਾਂ ਨੂੰ, ਚਿੱਟਾ ਕੱਢ ਦੇਣਾ ਇਹਨੂੰ, ਐ ਚਿੱਟਾ ਕੱਢ ਦੇਣਾ ਵੇਖੀ
ਹੈਂ ਮਿੱਤਰੋ, ਮਹਾ ਪਾਣੀ ਪਾ ਕੇ ਫੋਨ ਤੇ ਠੰਡਾ ਕੀਤਾ ਤੇ ਫਿਰ ਜਾ ਕੇ ਮੈਂ ਹਾਂ ਵੀਡੀਓ ਸ਼ੂਟ ਕਰ ਲਈ ਇੱਕ ਵਾਰੀ। ਇਹ ਬੰਦ ਹੀ ਹੋ ਗਿਆ ਸੀ, ਟੈਂਪਰੇਚਰ ਜ਼ਿਆਦਾ ਡਾਊਨ ਹੋ ਗਿਆ ਫੋਨ ਦਾ, ਗਰਮੀ ਬਹੁਤ ਜ਼ਿਆਦਾ, ਸਕਰੀਨ ਗਰਮ ਹੋਈ ਜਾਂਦੀ ਹੈ। ਗੱਡੀ ਦੇ ਤੇ ਬਈ ਜ਼ਿਆਦਾ ਹੀ ਮੰਦੇ ਹਾਲ ਹੋਏ ਫਿਰਦੇ, ਘੱਟਾ ਹੀ ਘੱਟਾ ਹੋਇਆ ਫਿਰਦਾ। ਚੰਗੀ ਗੱਲ ਜੇ ਪੈਟਰੋਲ ਨਹੀਂ ਪਾਇਆ, ਨਹੀਂ ਤਾਂ ਉਹ ਵੀ ਸਾਰਾ ਕੱਢਣਾ ਪੈਣਾ। ਹੁਣ ਬਰਾਈਟਨੈਸ ਪੂਰੀ ਲੋ ਰੱਖੀ ਹੈ। ਇਹ ਹੁਣ ਹੋਊ ਜੰਗਾਲ ਤੋਂ ਐਂ ਚਿੱਟਾ ਨਿਕਲੂ, ਪਤਾ ਲੱਗ ਜੂ ਕੰਮ ਹੋਇਆ। ਜੋ ਵੀ ਆਪਣਾ ਤਰਨ ਤਾਰਨ ਤੋਂ ਵਲੋਗ ਵਗੈਰਾ ਵੇਂਹਦਾ ਆ, ਉਹ ਜ਼ਰੂਰ ਵੀਰ ਤੋਂ ਵਿਜ਼ਿਟ ਕਰੋ, ਕੰਮ ਦੀ ਤਸੱਲੀ ਬਖਸ਼ਦਾ ਪੂਰੀ ਜੇ। ਹੁਣ ਤਾਂ ਚੱਲੂ ਚੱਲੂ ਮੱਖਣ ਵਾਲੀ।
ਖੋਲ ਕੇ ਵੇਖ ਲਓ, ਇਹਦੇ ਨਾਲ ਖੁੱਲਦੀ ਤੇ ਨਹੀਂ, ਪਰ ਇਹਦੇ ਨਾਲ ਨਹੀਂ ਖੁੱਲਣੀ। ਜਿਹੜੀ ਚਾਬੀ ਜਿਹਦੀ ਹੁੰਦੀ ਸਕੂਟਰੀ ਦੀ, ਉਹ ਨਾਲ ਖੁੱਲਦਾ ਹੁੰਦਾ ਵਾ।
ਉਹ ਲੋਕ ਹੁੰਦੇ ਨਾ ਆਪੋ ਆਪਣੇ ਦੇ,
ਏਦਾਂ ਤੇ ਜਿਹਦੇ ਮਰਜ਼ੀ ਖੋਲ ਲੂਗਾ।
ਇਹਦੇ ਹੱਥ ਨਾਲ ਵੀ ਨਹੀਂ ਖੋਲਦੀ, ਜਿੰਨੀ ਮਰਜ਼ੀ ਖੋਲੋ।
ਉਹ ਨਾ ਇਹਦੇ ਜਿਹੜਾ ਮਰਜ਼ੀ ਖੋਲ ਲੂ ਓਦਾਂ।
ਲੈ ਵੀ ਚਿੱਟਾ ਨਿਕਲ ਗਿਆ ਜੀ ਹੁਣ ਆਪਣਾ ਪੂਰਾ।
ਕੱਢਤਾ ਜੇ ਆਪਾਂ ਐ ਆਂਡੇ ਵਾਂਗੂ ਚਿੱਟਾ ਹੈਂ, ਜਿੰਨਾ ਗੰਦਾ ਹੋਇਆ ਪਿਆ ਸੀਗਾ।
ਹੈਂ ਆ
ਪੈਟਰੋਲ ਪੰਪ ਲਾਗੇ, ਪੈਟਰੋਲ ਪੰਪ
ਉਹ ਪੈਟਰੋਲ ਪੰਪ ਹੈਗਾ ਨਾ ਬੋੜੀ ਚੌਂਕ, ਉਹ ਗਲੀ 'ਚ ਹੀ ਆ, ਗਲੀ 'ਚ ਹੀ ਆ।
ਉਹ ਗਲੀ ਦੇ ਵਿੱਚ
ਪੈਟਰੋਲ ਪੰਪ ਤੇ ਜਾਓਗੇ ਉੱਥੇ ਗਲੀ 'ਚ ਹੀ ਆ ਨਾਲ ਹੀ।
ਆ ਬੋੜੀ ਚੌਂਕ ਚੱਲ ਜਾਓ।
ਮੈਨੂੰ ਤਾਂ ਲੱਗਦਾ ਜਾਮ ਹੋ ਜਾਂਦੀ ਸੀ ਜੇ ਨਾ ਹੋਰ ਕਰਾਉਣੇ ਤੇ, ਇੰਜਨ ਨੇ ਬੰਦ ਹੋ ਜਾਣਾ।
ਓਏ ਜਾਮ ਹੋ ਹੀ ਜਾਣੀ ਇਹ ਤੇ ਕਿੰਨਾ ਗੰਦਾ ਸੀ ਇਹ।
ਹਾਂ।
ਤੂੰ ਇੱਥੇ ਰੱਖ ਸੀਟ ਤੇ ਨਾ ਬੈਠਾ ਨਹੀਂ ਜਾਂਦਾ।
ਹੂੰ
ਇੱਧਰ ਕਿੰਨਾ ਗੰਦ ਗੁਰੂਆ, ਸਾਰੀ ਸਵਾਵਾ ਲੇਟ ਹੀ ਹੋ ਗਈ ਕਿਤੇ।
ਹੂੰ
ਤੂੰ ਕਰਾ ਲਈ, ਨਹੀਂ ਤੇ ਇਹਨੇ ਇੰਜਨ ਜਾਮ ਹੋਏ ਨਾ ਸੀ। ਓਏ ਕਿੰਨਾ ਗੰਦ ਜੰਮਿਆ ਪਿਆ ਵਾ।
ਇਹ ਵੀ ਇਹਨੇ ਆਉਣਾ ਸੀ ਤੇ ਆਂਦਾ ਮੈਂ ਕਰਾਉਣ ਜਾਣਾ, ਤੇ ਮੈਂ ਕਿਹਾ ਮੈਨੂੰ ਵੀ ਲੈ ਜੀ ਨਾਲ, ਇਹ ਸਵੇਰ ਦਾ ਹੀ ਆਇਆ ਹੋਇਆ ਨਿੱਕਾ।
ਹਾਂ, ਇਹ ਮੇਰੇ ਤੋਂ ਪੁੱਛ ਕੇ ਗਿਆ ਸੀ ਨਾ ਪਹਿਲਾਂ, ਤੇ ਮੈਂ ਭਰਾਵਾ ਇਹ ਵੀ ਜਾਮ ਹੋਏ ਨਾ, ਇਹਦੇ ਆਵਾਜ਼ਾਂ ਬੜੀਆਂ ਦੇ ਜਾਂਦੇ, ਕਰਾ ਲਾ ਕੰਮ ਇਹਦਾ।
ਹੂੰ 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 ਉਦਾਂ ਏਜੰਸੀ ਚੱਲਿਆ, ਮੈਨੂੰ ਆਂਦਾ ਇੱਥੋਂ ਕਰਾ ਲਾ ਤੂੰ।
ਉਹ ਏਜੰਸੀ ਜਿਹਨੂੰ ਮੈਂ ਭਰਾਵਾ ਸਲਾਹ ਦਿੱਤੀ, ਏਜੰਸੀ 'ਚ ਨਾ ਕੰਮ ਕਰਾਇਆ ਕਰ।
ਹੂੰ ਹੂੰ ਮੈਂ ਉੱਥੇ ਚੱਲਿਆ, ਮੈਨੂੰ ਆਂਦਾ ਉੱਧਰੋਂ ਕਰਾ ਲਾ, ਮੈਂ ਵੀ।
ਇੱਥੋਂ ਜਿੰਨੇ ਮਹੱਲੇ ਦੇ ਮੁੰਡੇ ਜਿਹਨਾਂ ਮੋਟਰਸਾਈਕਲ ਨਵੇਂ ਕਢਾਏ ਨਾ, ਸਾਰੇ ਮੇਰੇ ਤੋਂ ਕੰਮ ਕਰਾਉਂਦੇ ਆ, ਹਿਸਾਬ ਲਾ ਲਾ।
ਹੂੰ ਕੋਈ ਨੀ, ਹੁਣ ਇੱਥੇ ਹੀ ਹੈਗੇ।
ਮੈਂ ਕਿਉਂ ਵੀ ਮੈਂ ਵੀ ਏਜੰਸੀ ਦਾ ਬੰਦਾ, ਮੈਨੂੰ ਪਤਾ ਏਜੰਸੀਆਂ 'ਚ ਕੀ ਕਰਦੇ ਕੀ ਨਹੀਂ ਕਰਦੇ।
ਹੂੰ ਉਹ ਕਹਿ ਕਹਿ ਕੇ ਕਰਾਉਣਾ ਪੈਂਦਾ, ਆਹ ਕਰ ਦੋ, ਉਹ ਕਰ ਦੋ, ਇਹ ਤੇਰੇ ਪਤਾ ਆਹ ਚੀਜ਼ ਹੋਣ ਵਾਲੀ ਆ ਆਪਣੇ ਆਪ ਹੀ।
ਉਹ ਹੀ ਨਾ। ਹਾਂ, ਉੱਥੇ ਇੱਥੇ ਮੈਂ ਤੈਨੂੰ ਕਹਿਣ ਦੀ ਲੋੜ ਨਹੀਂ, ਇੱਥੇ ਮੈਂ ਆਪੇ ਕਰ ਦੇਣਾ ਵਾ।
ਹੂੰ
ਤੇ ਮੈਨੂੰ ਪਤਾ ਕੀ ਮੈਂ ਕਰਨਾ ਕੀ ਨਹੀਂ ਕਰਨਾ, ਕਿਹੜੀ ਚੀਜ਼ ਖੋਲਣੀ ਆ।
ਘੋੜਿਆਂ ਦਾ ਜ਼ੋਰ ਲਵਾਈ ਜਾਂਦਾ ਬਾਪੂ ਪੂਰਾ ਹੈ ਫਿਰ। ਲੈ ਵੀ ਮਿੱਤਰਾ, ਇਹ ਆਈ ਵੀ ਚੰਡੀਗੜ੍ਹੋਂ ਚੱਲ ਕੇ, ਉਰੋਂ ਦੀ ਕਰਵਾਈ ਵੀ ਨਹੀਂ ਨਾ ਸਰਵਿਸ ਇਹਦੀ, ਇਹ ਉੱਥੋਂ ਦੀ ਲਿਆਂਦੀ ਹੋਈ ਹੈ ਸਕੂਟਰੀ।
ਅੱਛਾ ਅੱਛਾ, ਵੇਖ ਹੁਣ ਅੰਡੇ ਵਾਂਗੂ ਚਿੱਟਾ ਨਿਕਲ ਗਏ, ਵੇਖ ਲਾ ਇਹਨਾਂ ਦਾ ਫਰਕ ਵੇਖ ਤੇ ਹੁਣ ਵੇਖ ਹਾਲ ਚੈੱਕ ਕਰ, ਠੀਕ ਨੀ?
ਹੂੰ
ਹਾਂ, ਇਹਨੂੰ ਕਹਿੰਦੇ ਸਫਾਈ।
ਇਹਨੂੰ ਆਂਦੇ ਤਸੱਲੀ ਬਖਸ਼ ਕੰਮ ਪੂਰਾ, ਪਤਾ ਲੱਗਦਾ ਵੀ ਕੰਮ ਹੋਇਆ। ਹੁਣ ਲੱਗਾ ਜੇ ਇਹਦਾ ਪ੍ਰਸ਼ਨ ਹੋਣਾ। ਅੰਦਰੋਂ ਵੇਖੋ, ਅੰਦਰੋਂ ਤਾਂ ਸਾਫ਼ ਹੀ ਆ, ਅੰਦਰੋਂ ਤਾਂ ਕੁੱਖ ਵੀ ਨਹੀਂ, ਅੰਦਰੋਂ ਸਾਫ਼ ਹੀ ਆ, ਨਵਾਂ ਹੀ ਆ ਕੰਮ।
ਆ ਵੀ ਚੱਲ ਤੂੰ ਚੰਗਾ ਆ ਗਿਆ ਵਾ, ਠੀਕ ਨੀ?
ਹੂੰ ਨਹੀਂ ਤੇ ਫੇਰ ਇਦਾਂ ਹੀ ਇਗਨੋਰ ਮਾਰ ਦੇਣਾ ਸੀ, ਕੋਈ ਨਹੀਂ ਕਰਾ ਲਾਂਗੇ ਕਰਾ ਲਾਂਗੇ,
ਕਰਾ ਲਈ, ਨਹੀਂ ਤੇ ਇਹ ਜਾਮ ਹੋ ਜਾਣੀ ਸੀ ਇਹਨੇ। ਉਹ ਹੀ ਨਾ, ਕਰਾ ਲਾਂਗੇ ਕਰਾ ਲਾਂਗੇ ਤੇ ਸੀਜ ਹੋ ਜਾਣੀ ਸੀ ਏਦਾਂ ਹੀ। ਪੱਕਾ 2 ਮਹੀਨੇ ਦਾ ਟਾਈਮ ਰੱਖੋ, 2-3 ਮਹੀਨੇ ਦੇ ਵਿੱਚ ਵਿੱਚ ਤੁਸੀਂ ਸਰਵਿਸ ਕਰਾ ਲਈ, ਪੱਕਾ ਟਾਈਮ ਰੱਖੋ ਇਹਦਾ।
ਫੇਰ ਪੱਕੀ। ਹੂੰ ਨਹੀਂ ਹੁਣ ਪਤਾ ਲੱਗ ਗਿਆ ਵੀ ਕੰਮ ਜ਼ਿਆਦਾ ਖਰਾਬ ਹੋ ਜਾਂਦਾ।
ਇਹ ਗੱਲ ਕਿ 2 ਮਹੀਨੇ ਬਾਅਦ ਤੇਲ ਚੇਂਜ ਕਰਾ ਦੇਣਾ।
ਹੂੰ ਚਲੋ ਜੀ, ਇਧਰੋਂ ਵੀ ਲਸ਼ਕਾ ਦਾ ਕੰਮ ਸਾਫ਼ ਹੋ ਗਈ ਕੰਮ। ਇੱਕ ਆਪਾਂ ਟਾਇਰ ਪਵਾ ਲਿਆ ਨਵਾਂ ਸੀਐਟ ਦਾ, ਇਹ ਵੀ ਬਹੁਤ ਕੰਮ ਖਰਾਬ ਹੋਇਆ ਫਿਰਦਾ।
ਨਿਕਲ ਗਏ ਚਿੱਟੇ ਨਾਲ ਹੀ। ਵੀਰ ਪੂਰਾ ਮਿਹਨਤੀ ਆ, ਪੂਰੀ ਮਿਹਨਤ ਨਾਲ ਕੰਮ ਕਰਨ ਦਾ ਵੀਰ ਮੇਰਾ। ਇਹ ਏਜੰਸੀ ਵਾਲਿਆਂ ਵਾਂਗੂ ਨਹੀਂ, ਏਜੰਸੀ ਵਾਲਿਆਂ ਨੂੰ ਬਸ ਪਤਾ ਕਿ ਕੰਮ ਕਰ ਲਓ, ਲਾ ਦੀ ਸਕੂਟਰੀ, ਕਸਟਮਰ ਬਹਿ ਗਿਆ ਜਾ ਕੇ ਵੇਟਿੰਗ ਰੂਮ 'ਚ ਤੇ ਜੋ ਕਰਨਾ ਕਰ ਦੋ, ਪਤਾ ਨਹੀਂ ਚੱਲਣ ਦਿਆ ਕੀ ਨਹੀਂ। ਇੱਥੇ ਤਾਂ ਸਾਰਾ ਕੁਝ ਅੱਖਾਂ ਸਾਹਮਣੇ ਹੋਣ ਡਿਆ ਕਿ ਕਿਹੜਾ ਕੰਮ ਸਹੀ ਹੋ ਰਿਹਾ, ਕਿਹੜਾ ਗਲਤ ਹੋ ਰਿਹਾ ਵਾ, ਕਿਹੜੀ ਚੀਜ਼ ਪੈਣ ਵਾਲੀ, ਉਸ ਵੇਲੇ ਦੱਸ ਦੇਣੀ ਕਿ ਆਹ ਬਈ ਪੈਣ ਵਾਲੀ ਆ। ਉਹਨਾਂ ਨੇ ਏਜੰਸੀ ਵਾਲਿਆਂ ਨੇ ਕਰਨਾ ਕਿ ਭਾਜੀ ਤੁਹਾਡਾ ਆਹ ਪਾਤਾ ਜੀ, ਉਹ ਪਾਤਾ, ਚਲੋ ਜੀ ਬਿੱਲ ਬਣਾ ਦਿਓ ਵੱਡਾ ਸਾਰਾ ਇੱਕ। ਆ ਬਾਈਕ ਦੀ ਪਿੱਛੇ ਜੇ ਕਰਵਾਈ ਸਰਵਿਸ, ਐ ਨਜਾਇਜ਼ ਹੀ ਪੈਸੇ ਪਾ ਪਾ ਕੇ, ਤਾਂ ਹੁਣ ਬਾਹਰੋਂ ਕਰਾਈ ਦੀ ਸਰਵਿਸ। ਪਤਾ ਤਾਂ ਹੈਗਾ ਕਿ ਕੰਮ ਕੀ ਹੋ ਰਿਹਾ, ਸਮਾਨ ਉਹ ਪੈਣਾ, ਓਰੀਜਨਲ ਪੈਣਾ ਸਾਰਾ ਸਮਾਨ। ਤਾਂ ਦੀ ਆਵਾਜ਼ ਕਰਦੀ ਹੁਣ ਬੰਦ ਹੋ ਜੂਗੀ ਤੇਲ ਪੈ ਗਿਆ ਹੈ।
ਹਾਂ, ਹੋਏ ਨਹੀਂ ਤੇਲ ਪਾ ਕੇ ਨਾ, ਕਿਉਂਕਿ ਤੇਲ ਨਹੀਂ ਹੈਗਾ ਸੀ ਵਿੱਚ, ਤਾਂ ਕਰਕੇ ਆਵਾਜ਼ ਆਉਂਦੀ ਸੀ।
ਹਾਂ ਹਾਂ, ਸੁੱਕੀ ਚੱਲੀ ਜਾਂਦੀ ਸੀ।
ਤੇ ਜਿਉਂ ਜਿਉਂ ਚੱਲੀ ਨਾ, ਗਰਾਰੀਆਂ ਨੂੰ ਤੇਲ ਲੱਗਾ, ਆਵਾਜ਼ਾਂ ਸਾਰੀਆਂ ਬੰਦ ਹੋ ਜਾਣੀਆਂ ਇਹਦੀਆਂ।
ਹਾਂ ਹਾਂ, ਹੂੰ ਹੂੰ ਹੂੰ
ਚੱਲੂਗੀ ਜੰਮ ਕੇ ਸਕੂਟਰੀ, ਐ ਐਵਰੇਜ ਹੀ ਫੁੱਲ ਦਊਗੀ, 65 ਦੀ ਐਵਰੇਜ ਦਊਗੀ, 60 65 60 65 ਦੀ ਐਵਰੇਜ ਦਊਗੀ ਗੱਡੀ ਇਸ ਟਾਈਮ।
ਹੂੰ ਹੂੰ ਇਹ ਤੇਲ ਹੀ ਬੜਾ ਖਾਣ ਲੱਗ ਪਈ ਹੁਣ ਤੇ। ਹਾਂ, ਤੇਲ ਬੜਾ ਖਾਣ ਦੀ ਆ, ਪਵਾਇਆ ਡਿੱਗੀ ਭਰ ਕੇ ਹਫਤਾ ਵੀ ਨਹੀਂ ਹੋਇਆ ਤੇ ਖਤਮ ਵੀ ਹੋ ਗਿਆ ਉਸੇ ਵੇਲੇ।
ਨਹੀਂ ਨਹੀਂ, ਹੁਣ 60 65 ਦੀ ਐਵਰੇਜ ਦਊਗੀ ਪੂਰੀ ਫੁੱਲ, ਵੇਖ ਲਈ।
ਹੂੰ ਫਿਰ ਵੀ ਛਾਵੇਂ ਬੈਠੇ ਆ, ਜੇ ਧੁੱਪੇ ਬੈਠਣਾ ਹੁੰਦਾ ਫਿਰ ਤਾਂ ਕੰਮ ਖਰਾਬ ਹੀ ਪੂਰਾ। ਆਪਣਾ ਫਿਲਟਰ ਦਾ ਵੀ ਘੱਟਾ ਬਹੁਤ ਜ਼ਿਆਦਾ ਜੰਮਿਆ ਹੋਇਆ। ਇਹ ਆ ਕਿ ਪੈਸੇ ਦਿੱਤੇ ਦੁੱਖ ਦੇਣੀ ਆ ਬਈ, ਜਿੱਥੇ ਕੰਮ ਪੂਰਾ ਵਧੀਆ ਹੁੰਦਾ ਹੋਵੇ ਨਾ। ਫਿਲਟਰ ਵੀ ਮੈਨੂੰ ਲੱਗਦਾ ਹੁਣ ਸਾਫ਼ ਹੋਊਗਾ ਪੂਰਾ, ਇੰਜਣ ਉਂਜਣ ਸਾਫ਼ ਹੋਊਗਾ ਇੱਕ ਵਾਰੀ।
ਜੀ ਫਿਲਟਰ ਦੀ ਹੋ ਗਈ ਜੇ ਫਿਟਿੰਗ, ਰਹਿ ਗਿਆ ਕੰਮ ਥੋੜਾ ਹੀ ਹੁਣ ਤੇ ਬਸ ਤੇਲ ਤੂਲ ਬਦਲਾਂਗੇ, ਫੇਰ ਇੱਕ ਵਾਰੀ ਚਲਾ ਕੇ ਵੇਖਾਂਗੇ। ਇੱਕ ਇਹਨੂੰ ਧਵਾ ਲਈਏ ਅੱਜ। ਇਹ ਸਾਰੇ ਕੰਮ ਅੱਜ ਘਰੇ ਰਹਿ ਗਏ, ਆਪਾਂ ਛੁੱਟੀ ਮਾਰ ਕੇ ਕਰ ਲੈਣੇ। ਗੰਦੀ ਵੀ ਹੋਈ ਆ, ਧੋ ਤੇ ਵੈਸੇ ਲਈਦੀ ਆ, ਪਰ ਇੱਕ ਵਾਰੀ ਨਵੀਂ ਜਿਹੀ ਨਿਕਲ ਜੂਗੀ। ਪੇਂਟ ਪੂੰਟ ਜਿੱਥੇ ਮਾਰਨ ਵਾਲਾ, ਸਟਿੱਕਰ ਵਗੈਰਾ ਲਵਾਵਾਂਗੇ ਤੇ ਫੇਸ ਫਰੰਟ ਤੇ। ਕੰਮ ਜ਼ਿਆਦਾ ਹੀ ਖਤਰੇ ਵਾਲਾ ਸੀ, ਪਰ ਕੋਈ ਨਾ, ਕਰਾ ਲਿਆ ਕੰਮ ਹੁਣ। ਇਹ ਜੀ ਇਹ ਵੀ ਗੰਦਾ ਹੋਇਆ ਸੀ ਆਪਣਾ ਇੰਜਣ ਵੀ। ਮੈਂ ਕਿਹਾ ਮਿੱਟੀ ਪੂਰੀ ਜੰਮੀ ਵੀਰ ਮੇਰਾ, ਮੈਂ ਕਿਹਾ ਕਰਦੇ ਸਾਫ। ਇੱਕ ਨੰਬਰ ਆ ਕੰਮ ਬਈ ਵੀਰ ਦਾ ਪੂਰਾ। ਆਹ ਸ਼ੋਪ ਆ ਫਰੰਟ ਤੇ, ਕਿਸੇ ਵੀਰ ਨੇ ਵੀ ਆਉਣਾ ਹੋਵੇ ਜ਼ਰੂਰ ਵਿਜ਼ਿਟ ਕਰੋ ਇੱਥੇ ਤਰਨਤਾਰਨ ਅਮਰਜੀਤ ਬੁਲਟ।
ਇਹਨੇ ਥੋੜੀ ਕਰਨੀ ਆ ਫਿੱਟ, ਮਈਆਂ ਹੀ ਕਰਨੀ ਆ, ਵੇਖ ਲਈ ਤੇਰੇ ਸਾਹਮਣੇ ਫਿੱਟ ਮੇਰੇ ਤੋਂ ਕਰਾਉਣੀ।
ਉਹਨੇ ਜ਼ਿਆਦਾ ਟਾਈਮ ਲਾਤਾ ਤੈਨੂੰ,
ਉਹ ਐਵੇਂ ਕਹੀ ਜਾਂਦਾ 7 ਵਜਣੇ।
ਉਹਨੇ 6-7 ਵਜਾ ਦੇਣੇ ਆਂਦਾ।
ਨਹੀਂ ਨਹੀਂ, ਮੈਂ ਫਿੱਟ ਕਰ ਦੇਣੀ, ਧੋ ਧੂ ਕੇ ਨਾ ਫਿੱਟ ਮੈਂ ਕਰ ਦੇਣੀ ਆ। ਇਹਨੇ ਆਪ ਘਰੇ ਲੰਮੇ ਪੈ ਨਾ, ਸਮਾਨ ਲਿਆ ਕੇ ਮੈਨੂੰ ਦੇ ਦੇਣਾ, ਸਾਰੀ ਗੱਡੀ ਮਈਆਂ ਫਿੱਟ ਕਰਨੀ।
ਸਮਾਨ ਲਿਆਤਾ ਵਾ।
ਧਿਆਨ ਤਾਂ ਨਾ ਬਸ ਤੂੰ ਟੈਨਸ਼ਨ ਫਰੀ ਰਹਿ, ਗੱਡੀ ਮਈਆਂ ਫਿੱਟ ਕਰਨੀ ਆ।
ਸਮਾਨ ਪਿਆ ਹੋਇਆ ਤੇ ਨਿਕਲਿਆ ਨਹੀਂ ਕੁਛ ਬਈ ਥੱਲਿਓਂ, ਬਾਹਲੀ ਮਾੜੀ ਗੱਲ ਹੋ ਗਈ।
ਉਹ ਖਰਾਦੀਏ ਕੋ ਜਾਣਾ ਬਸ।
ਹਾਂ, ਉਹ ਨਾ ਗੱਡੀ ਮੈਂ ਫਿੱਟ ਕਰਨੀ, ਤੂੰ ਟੈਨਸ਼ਨ ਫਰੀ ਰਹਿ।
ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਖੋਲ ਖੋਲ ਵੀਰ ਸਾਫ਼ ਕਰੀ ਜਾਂਦਾ। ਮੈਂ ਨਾ ਨਜ਼ਾਰਾ ਆ ਬਈ ਨਜ਼ਾਰਾ, ਰੂਹ ਖੁਸ਼ ਕਰਤੀ ਵੀਰ ਨੇ ਆਪਣੀ। ਲੋ ਜੀ, ਮੈਂ ਕਿਹਾ ਡਿੱਗੀ ਪਰਤੀ ਇਹਦੀ ਵਿਚਾਰੇ ਦੀ, ਇਹਦੀ ਵੀ ਜਿਉਣ ਸੁਧਰੂ ਗਿਆ ਸਕੂਟਰੀ ਦੀ, ਤੇਲ ਪੈ ਕੇ ਵਿੱਚ ਇਹਦੇ। ਪੀ ਲਾ ਵੀ ਪੀ ਲਾ ਬੋਤਲ ਤੇਰੀ ਅੱਜ। ਅੱਜ ਲਲਕਾਰੇ ਮਾਰਨੇ ਜਾ ਕੇ ਪਾ ਕੇ ਬੋਤਲ ਢਿੱਡ 'ਚ।
ਲਓ ਜੀ।
ਲੋ ਜੀ, ਆਪਣੀ ਹੋ ਗਈ ਹੈ ਸਰਵਿਸ। ਨਟ ਨੁੱਟ ਜੇ ਕੱਸਣ ਵਾਲੇ, ਇਹ ਨਟ ਨੁੱਟ ਜੇ ਕੱਸ ਦਿਓ ਜਿਹੜੇ ਕੱਸਣ ਵਾਲੇ ਇੱਕ ਵਾਰੀ। ਗਿਆ ਹੁਣ ਤੇਲ ਸਕੂਟਰੀ ਦੇ ਅੰਦਰ ਤੇ ਚਲਾ ਕੇ ਪਤਾ ਲੱਗੂਗਾ ਹੁਣ ਸ਼ਾਮਾਂ ਤੱਕ, ਜਿਉਂ ਜਿਉਂ ਚੱਲੀ ਉਦੋਂ ਗਰਾਰੀਆਂ ਨੂੰ ਲੱਗੂ ਤੇਲ ਇਹਦੀਆਂ ਨੂੰ। ਸੁੱਕੀ ਚੱਲੀ ਜਾਂਦੀ, ਇਹਦੇ ਕੰਮ ਖਰਾਬ ਹੀ ਹੋਣਾ ਫਿਰ।
ਸਕੂਟਰੀ ਦੀ ਹੋ ਗਈ ਸਰਵਿਸ ਪੂਰੀ ਤੇ ਹੁਣ ਚੱਲੇ ਆਪਾਂ ਇਹਨੂੰ ਧਵਾਉਣ। ਸ਼ੀਸ਼ੇ ਦਾ ਕੰਮ ਰਹਿ ਗਿਆ। ਮੈਂ ਕਿਹਾ ਸ਼ੀਸ਼ਾ ਜਦੋਂ ਵੱਜਦਾ ਖੱਡਿਆਂ 'ਚ ਤੇ ਢੁੱਲ ਜਾਂਦਾ ਵਾ ਸ਼ੀਸ਼ਾ, ਘੁੰਮ ਜਾਂਦਾ ਜਦੋਂ ਮਰਜ਼ੀ ਨੂੰ, ਪਿੱਛੇ ਵੇਖਣਾ ਹੁੰਦਾ ਫਿਰ। ਗਰਮੀ ਬਹੁਤ ਜ਼ਿਆਦਾ ਅੱਜ ਆ ਹੋ ਹੀ ਗਿਆ। ਜਿੱਦਣ ਮੀਂਹ ਪਿਆ ਸੀ ਉਦਣ ਮੌਸਮ ਠੰਡਾ ਹੀ ਆ 3-4 ਦਿਨ ਪਹਿਲਾਂ, ਹੁਣ ਫੇਰ ਕੰਮ ਖਰਾਬ ਆ।
ਮੈਂ ਕਹਿੰਦਾ ਕਮਲ ਖਾਈ ਰਹਿ ਗਿਆ।
ਜਾ ਵੀ ਮਿੱਤਰਾ, ਰਾਈਡ ਲਾਇਆ ਇੱਕ ਤੇ ਚੈੱਕ ਕਰ ਲਾ, ਕੰਮ ਹੈ ਸੈੱਟ ਆ। ਜਾ ਵੀ ਜਾਂਦੀ ਸ਼ੁਕਦੀ ਗੱਡੀ ਹੈਂ।
ਲੈ ਕੇ ਭੱਜ ਗਿਆ।
ਗੱਡੀ ਆਪਣੀ ਤੇ ਆਪਣੀ ਹੋ ਗਈ ਜੇ ਸਰਵਿਸ ਪੂਰੀ ਸਕੂਟਰੀ ਦੀ। ਫਿਰ ਮਿਲਦੇ ਆ ਤੁਹਾਨੂੰ ਜਦੋਂ ਗੱਡੀ ਧਵਾਵਾਂਗੇ। ਐਕਟਿਵਾ ਦਾ ਤੇ ਹੋ ਗਿਆ ਜੇ ਕੰਮ, ਹੁਣ ਚੱਲੇ ਆਪਾਂ ਐਕਟਿਵਾ ਧਵਾਉਣ। ਇੱਕ ਵਾਰੀ ਕਰ ਲਈਏ ਸਟਾਰਟ। ਹੱਥਾਂ ਨੂੰ ਪੂਰਾ ਲੱਗਾ ਤੇਲ ਤੇ ਜਾਂ ਸਟਾਰਟ ਨਹੀਂ ਹੁੰਦੀ। ਆਵਾਜ਼ਾਂ ਵੂਜਾਂ ਆਪੇ ਘਟ ਜਾਣੀਆਂ ਹੁਣ, ਜਾਊਗੀ ਜਦੋਂ ਨਹਾਉਣ ਹੋਣਾ। ਮਾੜੀ ਜਿਹੀ ਧਵਾ ਲਈਏ, ਫਿਰ ਬਣਾਉਂਦੇ ਵੀਡੀਓ ਦੀ। ਚੱਲ ਵੀ ਆਪਣਾ ਸ਼ਹਿਰ ਘੁੰਮ ਲਈਏ ਥੋੜਾ ਜਿਹਾ। ਇਹ ਹੈਗਾ ਆਪਣਾ ਦਰਬਾਰ ਸਾਹਿਬ ਦੀ ਪਾਰਕਿੰਗ ਤਰਨਤਾਰਨ ਵਾਲਾ ਸਾਹਿਬ ਦੀ। ਇੱਧਰ ਆਪਣਾ ਘਰ ਆ ਮੇਨ। ਤੇ ਹੁਣ ਚੱਲੇ ਆਪਾਂ ਐਕਟਿਵਾ ਧਵਾਉਣ ਦੇ ਲਈ। ਟ੍ਰੈਫਿਕ ਬਹੁਤ ਜ਼ਿਆਦਾ, ਇੱਕ ਗਰਮੀ ਬਹੁਤ ਜ਼ਿਆਦਾ ਹੈ। ਇਹਨੂੰ ਇਦਾਂ ਆ ਕਿ ਫੋਨ ਦਾ ਟੈਂਪਰੇਚਰ ਨਾ ਲੋ ਹੋ ਜਾਏ ਫਿਰ, ਨਹੀਂ ਤੇ ਬਾਅਦ ਵਿੱਚ ਔਖਾ ਹੋ ਜਾਣਾ ਫਿਰ ਵੀਡੀਓ ਸ਼ੂਟ ਕਰਨਾ। ਫਿਰ ਮਿਲਦੇ ਤੁਹਾਨੂੰ। ਪਹੁੰਚ ਚੁੱਕੇ ਜੀ ਆਪਾਂ ਸਰਵਿਸ ਸਟੇਸ਼ਨ, ਜਿੱਥੇ ਧੋਂਦੇ ਨੇ ਗੱਡੀਆਂ, ਸਕੂਟਰੀਆਂ, ਮੋਟਰਸਾਈਕਲ। ਤੇ ਆਪਾਂ ਮੈਂ ਕਿਹਾ ਗੱਡੀ ਧਵਾ ਲਈਏ। ਅੰਕਲਾਂ ਦੇ ਕਹਿੰਦੇ ਜੇ ਗੱਡੀ ਧੋ ਰਹੀ ਆ ਤੇ ਫਿਰ ਤੁਹਾਡੀ ਗੱਡੀ ਬਾਅਦ ਚ ਧੋਣੇ। ਤੇ ਇਹ ਆ ਜੀ ਆਪਣਾ ਮੇਨ ਹਾਈਵੇ ਤਰਨਤਾਰਨ, ਮਠਾੜੂ ਸੀਟ ਕਵਰ ਦੇ ਨਾਲ ਹੀ ਗੱਡੀਆਂ ਧੋਂਦੇ ਨੇ ਤੇ ਵਧੀਆ ਕੰਮ ਇੱਥੇ ਕਰਦੇ ਤੁਹਾਨੂੰ ਵੀਡੀਓ 'ਚ। ਅੰਕਲ ਵੀ ਪੂਰੀ ਮਿਹਨਤ ਲਾਉਂਦੇ ਗੱਡੀ ਦੇ। ਅੰਕਲਾਂ ਦੇ ਗੱਡੀ ਮੈਂ ਪੂਰੀ ਦੇਣੀ ਲਿਸ਼ਕਾ, ਸਾਬਣ ਮਾਰ ਮਾਰ ਕਰ ਦੇਣੀ ਠਾ ਠਾ। ਤੇ ਆਪਾਂ ਨੂੰ ਲੱਗਣਾ ਅਜੇ ਟਾਈਮ, 10-15 ਮਿੰਟ ਲੱਗਣਗੇ। ਉਹ ਤੋਂ ਬਾਅਦ ਖਾਣੀ ਜਾ ਕੇ ਰੋਟੀ, ਰੋਟੀ ਖਾ ਕੇ ਥੋੜੀ ਰੈਸਟ ਮਾਰ ਕੇ ਫਿਰ ਟੰਗਾਂਗੇ ਪੱਖੇ ਆਪਾਂ ਅੱਜ। ਇੱਥੇ ਮੌਸਮ ਠੰਡਾ ਵਾ ਬਾਹਰ ਨਾਲੋਂ, ਕਿਉਂਕਿ ਇੱਥੇ ਪਾਣੀ ਵਗੈਰਾ ਵੱਜਦਾ ਰਹਿੰਦਾ ਵਾ, ਪਾਣੀ ਵੀ ਠੰਡਾ ਵਾ। ਤੇ ਉਹ ਜੀ ਆ ਗਏ ਜੀ ਆਪਾਂ ਘਰ ਆਪਣੇ ਸਰਵਿਸ ਕਰਾ ਕੇ। ਇੱਕਦਮ ਪੂਰੇ ਓਕੇ ਰਿਪੋਰਟ ਕਰਾ ਲਈ, ਧਵਾ ਵੀ ਲਈ, ਸਰਵਿਸ ਵੀ ਹੋ ਗਈ ਇਹਦੀ, ਸਾਰਾ ਕੁਛ ਆਪਾਂ ਐਂ ਕਲੀਨ ਕਰਾ ਤਾ ਇੱਕ ਵਾਰੀ। ਵੀਡੀਓ ਬਣਾਉਣ ਦਾ ਟਾਈਮ ਜਿਹਾ ਨਹੀਂ ਲੱਗਾ ਉੱਥੇ, ਫੋਨ ਲੋ ਹੋ ਗਿਆ ਸੀ ਤੇ ਮੈਂ ਕਿਹਾ ਹੁਣ ਵੀਡੀਓ ਬਣਾ ਲਈਏ। ਆ ਜਾ ਲਿਲੀ, ਆ ਜਾ। ਚਲੋ ਹੁਣ ਮਿਲਦੇ ਤੁਹਾਨੂੰ ਫੇਰ। ਇੱਕ ਵਾਰੀ ਆਹ ਵੀਡੀਓ ਤੋਂ ਮੈਂ ਕਿਹਾ ਦਿਖਾ ਦਈਏ ਤੁਹਾਨੂੰ ਬਈ ਬਣ ਗਈ ਹੈ ਜੀ।